ਕੱਢ ਦਾਤ, ਕੱਢ, ਕੱਢ ਦਾਤ, ਕੱਢ ਦਾਤ, ਕੱਢ, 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 ਕੱਢ ਦਾਤ, ਕੱਢ, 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 ਮਾਰ ਦਾਤ।
ਨਹੀਂ, ਤੂੰ ਬਾਈ ਕੱਢੇਗਾ ਤੇ
ਨਹੀਂ, ਤੂੰ ਦਾਤ।
ਇਹ ਉਹੀ EXCLUSIVE VIDEO ਆ ਜਿਹੜੀ ਜਲੰਧਰ ਦੇ ਮੁੰਡੇ ਦੀ ਦੁਬਈ ਦੇ ਵਿੱਚ ਹੱਤਿਆ ਕੀਤੀ ਗਈ ਹੈ। ਦਰਅਸਲ ਇਹ ਕਹਿੰਦੇ ਆ ਕਿ ਮੁੰਡੇ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਗਏ ਸੀ, ਜਦੋਂ ਵਾਪਸ ਆਉਂਦੇ ਆ ਤੇ ਛੋਟੀ ਜਿਹੀ ਝੜਪ ਹੁੰਦੀ ਆ ਤੇ ਜਿਹੜੇ ਮੁੰਡੇ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਉਹ ਇਹ ਲੜਾਈ ਛੁਡਾਉਣ ਗਿਆ ਸੀਗਾ। ਤੁਸੀਂ ਦੇਖੋ ਕਿੱਡੀ ਬੇਰਹਿਮੀ ਦੇ ਨਾਲ ਇਸ ਸਰਦਾਰ ਮੁੰਡੇ ਨੇ ਉਹਦਾ ਕਤਲ ਕਰ ਦਿੱਤਾ ਔਰ ਜਿੰਨੇ ਜਿੰਨੇ ਤੇਜ਼ਧਾਰ ਹਥਿਆਰ ਦੇ ਨਾਲ ਉਹਦਾ ਅੰਦਰ ਵੱਢਿਆ ਆ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਇਹ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਹੁਣ ਵਾਇਰਲ ਵੀ ਹੋਣੀ ਸ਼ੁਰੂ ਹੋਈ ਆ, ਪਰ ਤੁਹਾਨੂੰ ਐਕਸਕਲੂਸਿਵ ਵੀਡੀਓ ਜਿਹੜੀ ਹੈ ਉਹ ਦਿਖਾ ਰਹੇ ਹਾਂ, ਉਹਦੇ ਪਾਰਟ ਦਿਖਾ ਰਹੇ ਹਾਂ। ਦੇਖੋ, ਛੁਡਾਉਣ ਗਿਆ ਮੁੰਡਾ ਸੀਗਾ, ਉਸ ਮੁੰਡੇ ਦਾ ਜਿਹੜਾ ਛੁਡਾ ਰਿਹਾ, ਤੁਸੀਂ ਦੇਖੋ ਕਿ ਆਹ ਮੁੰਡਾ ਜਿਹਦੇ ਸ਼ਰਟ ਪਾਈ ਆ ਸਕਾਈ ਬਲੂ ਕਲਰ ਦੀ, ਉਹ ਛੁਡਾਉਣ ਡਿਆ ਮੁੰਡਾ ਆ, ਉਸ ਦੇ ਤੇਜ਼ਧਾਰ ਹਥਿਆਰ ਢਿੱਡ 'ਚ ਲੱਗਦਾ, ਆਂਦਰਾਂ ਤੱਕ ਪਾੜ ਜਾਂਦੀਆਂ ਤੇ ਖੂਨੋ ਖੂਨ ਉਹ ਇਸ ਪਾਰਕਿੰਗ ਦੇ ਵਿੱਚ ਡਿੱਗਿਆ ਹੁੰਦਾ, ਪਰ ਜਦੋਂ ਤੱਕ ਐਂਬੂਲੈਂਸ ਹੁੰਦੀ ਹੈ ਉਦੋਂ ਤੱਕ ਇਸ ਮੁੰਡੇ ਦੀ ਮੌਤ ਹੋ ਜਾਂਦੀ ਹੈ। ਚੰਗੇ ਭਵਿੱਖ ਲਈ 15 ਸਾਲ ਪਹਿਲਾਂ ਜਲੰਧਰ ਤੋਂ ਦੁਬਈ ਦਾ ਸਫ਼ਰ ਤੈਅ ਕੀਤਾ ਸੀਗਾ, ਪਰ ਸਫ਼ਰ ਦੇ ਆਖਰੀ ਦਿਨਾਂ ਦੇ ਵਿੱਚ ਜਦੋਂ ਕਹਿੰਦੇ ਛੁੱਟੀ ਵਾਪਸ ਆਉਣਾ ਸੀ, ਥੋੜੇ ਦਿਨ ਰਹਿ ਗਏ ਸੀਗੇ, ਝੜਪ ਹੋ ਗਈ। ਲੜਾਈ ਨੂੰ ਛੁਡਾਉਣ ਗਏ ਨੇ ਜਿਹੜਾ ਆ ਐਡਾ ਜ਼ੋਖਿਮ ਮੁੱਲ ਲੈ ਲਿਆ। ਉਹ ਐਕਸਕਲੂਸਿਵ ਵੀਡੀਓ ਜਿਹੜੀ ਆ ਜਿੱਥੇ ਇਹਨੂੰ ਵੱਢਦਾ ਆ, ਜਿੱਥੇ ਇਹਦੇ ਅੰਦਰ ਤੱਕ ਦੀਆਂ ਨਾੜਾਂ ਕੱਟੀਆਂ ਜਾਂਦੀਆਂ ਨੇ, ਉਹ ਤੁਹਾਨੂੰ ਸੋਸ਼ਲ ਮੀਡੀਆ ਦੀ ਰਿਸਟ੍ਰਿਕਸ਼ਨ ਕਰਕੇ ਨਹੀਂ ਦਿਖਾਈਆਂ ਜਾ ਸਕਦੀਆਂ, ਪਰ ਬਹੁਤ ਬੇਰਹਿਮੀ ਦੇ ਨਾਲ ਕਤਲ ਹੋਇਆ ਔਰ ਜਲੰਧਰ ਦੇ ਬਿਲਕੁਲ ਲਾਗੇ ਪਿੰਡ ਲੱਗਦਾ ਆ, ਕਹਿੰਦੇ ਕੈਂਟ ਦੇ ਕੋਲ ਪਿੰਡ ਹੈ ਔਰ ਇਸ ਮੁੰਡੇ ਦੀ ਪਹਿਚਾਣ ਪੰਕਜ ਦੇ ਰੂਪ ਦੇ ਵਿੱਚ ਹੋਈ ਆ, ਪੰਕਜ ਦਾ ਨਾਮ ਹੈ ਔਰ ਦੁਬਈ ਦੇ ਵਿੱਚ ਸੀਗਾ। ਦੁਬਈ ਦੇ ਕਿਸੇ ਪਾਰਕਿੰਗ ਪਲਾਜ਼ੇ ਦੇ ਵਿੱਚ ਲੜਾਈ ਹੁੰਦੀ ਹੈ ਇਹਦੇ ਦੋਸਤਾਂ ਦੀ, ਇਹ ਲੜਾਈ ਛੁਡਾਉਂਦਾ ਛੁਡਾਉਂਦਾ ਜਾਂਦਾ ਆ। ਇੱਕ ਵਾਰ ਤੁਹਾਨੂੰ ਇਹ ਵੀਡੀਓ ਜਿਹੜੀ ਆ ਦਿਖਾਉਂਦੇ ਆ ਕਿ ਕਿਵੇਂ ਜਿਹੜਾ ਲੜਾਈ ਚੱਲਦੀ ਹੁੰਦੀ ਆ, ਇਹ ਛੁਡਾਉਣ ਜਾਂਦਾ ਆ ਔਰ ਅਚਾਨਕ ਸਰਦਾਰ ਮੁੰਡਾ ਆਪਣੀ ਗੱਡੀ ਚੋਂ ਬਹੁਤ ਤੇਜ਼ਧਾਰ ਹਥਿਆਰ, ਜਿਹਨੂੰ ਕਾਪਾ ਵੀ ਨਹੀਂ ਕਿਹਾ ਜਾ ਸਕਦਾ, ਇੱਦਾਂ ਲੱਗਦਾ ਕਿ ਹੈਂਡਮੇਡ ਹਥਿਆਰ ਬਣਾਇਆ ਹੋਇਆ ਹੈ ਇਹ, ਜਿਹੜਾ ਉਹ ਉਹਦੇ ਢਿੱਡ ਦੇ ਵਿੱਚ ਮਾਰ ਦਿੰਦਾ ਹੈ ਤੇ ਜਿਸ ਦੇ ਨਾਲ ਉਹ ਮੁੰਡਾ ਉੱਥੇ ਹੀ ਲਹੂ ਲੁਹਾਨ ਹੋ ਕੇ ਡਿੱਗ ਜਾਂਦਾ ਆ ਤੇ ਥੋੜੇ ਜਿਹੇ 2-3 ਮਿੰਟਾਂ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਹੈ, ਕਿਉਂਕਿ ਐਂਬੂਲੈਂਸ ਆਉਣ ਨੂੰ 2-3 ਮਿੰਟ ਲੱਗਦੇ ਆ, ਪਰ ਇਹ ਪੰਜਾਬ ਦਾ ਮੁੰਡਾ ਜਿਹੜਾ ਬਚਾਇਆ ਨਹੀਂ ਜਾ ਸਕਿਆ। ਫਿਲਹਾਲ ਤੁਹਾਨੂੰ ਮੈਂ ਪੂਰੀ ਵੀਡੀਓ ਦਿਖਾਉਣਾ ਕਿ ਕਿਵੇਂ ਝੜਪ ਹੁੰਦੀ ਆ, ਕਿਵੇਂ ਹਟਾਉਂਦਾ ਇਹ ਤੇ ਕਿਵੇਂ ਉਸ ਤੋਂ ਬਾਅਦ ਇਹਦੇ ਢਿੱਡ ਦੇ ਵਿੱਚ ਉਹ ਤੇਜ਼ਧਾਰ ਹਥਿਆਰ ਮਾਰ ਦਿੰਦਾ ਹੈ।
ਕੱਢ ਦਾਤ, ਕੱਢ, ਕੱਢ ਦਾਤ, ਕੱਢ ਦਾਤ, ਕੱਢ, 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 ਕੱਢ ਦਾਤ, ਕੱਢ, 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 ਮਾਰ ਦਾਤ।
ਨਹੀਂ, ਤੂੰ ਬਾਈ ਕੱਢੇਗਾ ਤੇ
ਨਹੀਂ, ਤੂੰ ਦਾਤ।
ਇਹ ਉਹੀ ਐਕਸਕਲੂਸਿਵ ਵੀਡੀਓ ਆ ਜਿਹੜੀ ਜਲੰਧਰ ਦੇ ਮੁੰਡੇ ਦੀ ਦੁਬਈ ਦੇ ਵਿੱਚ ਹੱਤਿਆ ਕੀਤੀ ਗਈ ਹੈ। ਦਰਅਸਲ ਇਹ ਕਹਿੰਦੇ ਆ ਕਿ ਮੁੰਡੇ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਗਏ ਸੀ, ਜਦੋਂ ਵਾਪਸ ਆਉਂਦੇ ਆ ਤੇ ਛੋਟੀ ਜਿਹੀ ਝੜਪ ਹੁੰਦੀ ਆ ਤੇ ਜਿਹੜੇ ਮੁੰਡੇ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਉਹ ਇਹ ਲੜਾਈ ਛੁਡਾਉਣ ਗਿਆ ਸੀਗਾ। ਤੁਸੀਂ ਦੇਖੋ ਕਿੱਡੀ ਬੇਰਹਿਮੀ ਦੇ ਨਾਲ ਇਸ ਸਰਦਾਰ ਮੁੰਡੇ ਨੇ ਉਹਦਾ ਕਤਲ ਕਰ ਦਿੱਤਾ ਔਰ ਜਿੰਨੇ ਜਿੰਨੇ ਤੇਜ਼ਧਾਰ ਹਥਿਆਰ ਦੇ ਨਾਲ ਉਹਦਾ ਅੰਦਰ ਵੱਢਿਆ ਆ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਇਹ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਹੁਣ ਵਾਇਰਲ ਵੀ ਹੋਣੀ ਸ਼ੁਰੂ ਹੋਈ ਆ, ਪਰ ਤੁਹਾਨੂੰ ਐਕਸਕਲੂਸਿਵ ਵੀਡੀਓ ਜਿਹੜੀ ਹੈ ਉਹ ਦਿਖਾ ਰਹੇ ਹਾਂ, ਉਹਦੇ ਪਾਰਟ ਦਿਖਾ ਰਹੇ ਹਾਂ। ਦੇਖੋ, ਛੁਡਾਉਣ ਗਿਆ ਮੁੰਡਾ ਸੀਗਾ, ਉਸ ਮੁੰਡੇ ਦਾ ਜਿਹੜਾ ਛੁਡਾ ਰਿਹਾ, ਤੁਸੀਂ ਦੇਖੋ ਕਿ ਆਹ ਮੁੰਡਾ ਜਿਹਦੇ ਸ਼ਰਟ ਪਾਈ ਆ ਸਕਾਈ ਬਲੂ ਕਲਰ ਦੀ, ਉਹ ਛੁਡਾਉਣ ਡਿਆ ਮੁੰਡਾ ਆ, ਉਸ ਦੇ ਤੇਜ਼ਧਾਰ ਹਥਿਆਰ ਢਿੱਡ 'ਚ ਲੱਗਦਾ, ਆਂਦਰਾਂ ਤੱਕ ਪਾੜ ਜਾਂਦੀਆਂ ਤੇ ਖੂਨੋ ਖੂਨ ਉਹ ਇਸ ਪਾਰਕਿੰਗ ਦੇ ਵਿੱਚ ਡਿੱਗਿਆ ਹੁੰਦਾ। ਪਰ ਜਦੋਂ ਤੱਕ ਐਂਬੂਲੈਂਸ ਹੁੰਦੀ ਹੈ, ਉਦੋਂ ਤੱਕ ਇਸ ਮੁੰਡੇ ਦੀ ਮੌਤ ਹੋ ਜਾਂਦੀ ਹੈ। ਚੰਗੇ ਭਵਿੱਖ ਲਈ 15 ਸਾਲ ਪਹਿਲਾਂ ਜਲੰਧਰ ਤੋਂ ਦੁਬਈ ਦਾ ਸਫ਼ਰ ਤੈਅ ਕੀਤਾ ਸੀਗਾ, ਪਰ ਸਫ਼ਰ ਦੇ ਆਖਰੀ ਦਿਨਾਂ ਦੇ ਵਿੱਚ ਜਦੋਂ ਕਹਿੰਦੇ ਛੁੱਟੀ ਵਾਪਸ ਆਉਣਾ ਸੀ, ਥੋੜੇ ਦਿਨ ਰਹਿ ਗਏ ਸੀਗੇ, ਝੜਪ ਹੋ ਗਈ। ਲੜਾਈ ਨੂੰ ਛੁਡਾਉਣ ਗਏ ਨੇ ਜਿਹੜਾ ਆ ਐਡਾ ਜ਼ੋਖਿਮ ਮੁੱਲ ਲੈ ਲਿਆ। ਉਹ ਐਕਸਕਲੂਸਿਵ ਵੀਡੀਓ ਜਿਹੜੀ ਆ, ਜਿੱਥੇ ਇਹਨੂੰ ਵੱਢਦਾ ਆ, ਜਿੱਥੇ ਇਹਦੇ ਅੰਦਰ ਤੱਕ ਦੀਆਂ ਨਾੜਾਂ ਕੱਟੀਆਂ ਜਾਂਦੀਆਂ ਨੇ, ਉਹ ਤੁਹਾਨੂੰ ਸੋਸ਼ਲ ਮੀਡੀਆ ਦੀ ਰਿਸਟ੍ਰਿਕਸ਼ਨ ਕਰਕੇ ਨਹੀਂ ਦਿਖਾਈਆਂ ਜਾ ਸਕਦੀਆਂ। ਪਰ ਬਹੁਤ ਬੇਰਹਿਮੀ ਦੇ ਨਾਲ ਕਤਲ ਹੋਇਆ ਔਰ ਜਲੰਧਰ ਦੇ ਬਿਲਕੁਲ ਲਾਗੇ ਪਿੰਡ ਲੱਗਦਾ ਆ, ਕਹਿੰਦੇ ਕੈਂਟ ਦੇ ਕੋਲ ਪਿੰਡ ਹੈ ਔਰ ਇਸ ਮੁੰਡੇ ਦੀ ਪਹਿਚਾਣ ਪੰਕਜ ਦੇ ਰੂਪ ਦੇ ਵਿੱਚ ਹੋਈ ਆ। ਪੰਕਜ ਦਾ ਨਾਮ ਹੈ ਔਰ ਦੁਬਈ ਦੇ ਵਿੱਚ ਸੀਗਾ। ਦੁਬਈ ਦੇ ਕਿਸੇ ਪਾਰਕਿੰਗ ਪਲਾਜ਼ੇ ਦੇ ਵਿੱਚ ਲੜਾਈ ਹੁੰਦੀ ਹੈ ਇਹਦੇ ਦੋਸਤਾਂ ਦੀ, ਇਹ ਲੜਾਈ ਛੁਡਾਉਂਦਾ ਛੁਡਾਉਂਦਾ ਜਾਂਦਾ ਆ। ਇੱਕ ਵਾਰ ਤੁਹਾਨੂੰ ਇਹ ਵੀਡੀਓ ਜਿਹੜੀ ਆ ਦਿਖਾਉਂਦੇ ਆ ਕਿ ਕਿਵੇਂ ਜਿਹੜਾ ਲੜਾਈ ਚੱਲਦੀ ਹੁੰਦੀ ਆ, ਇਹ ਛੁਡਾਉਣ ਜਾਂਦਾ ਆ ਔਰ ਅਚਾਨਕ ਸਰਦਾਰ ਮੁੰਡਾ ਆਪਣੀ ਗੱਡੀ ਚੋਂ ਬਹੁਤ ਤੇਜ਼ਧਾਰ ਹਥਿਆਰ, ਜਿਹਨੂੰ ਕਾਪਾ ਵੀ ਨਹੀਂ ਕਿਹਾ ਜਾ ਸਕਦਾ, ਇੱਦਾਂ ਲੱਗਦਾ ਕਿ ਹੈਂਡਮੇਡ ਹਥਿਆਰ ਬਣਾਇਆ ਹੋਇਆ ਹੈ ਇਹ, ਜਿਹੜਾ ਉਹ ਉਹਦੇ ਢਿੱਡ ਦੇ ਵਿੱਚ ਮਾਰ ਦਿੰਦਾ ਹੈ ਤੇ ਜਿਸ ਦੇ ਨਾਲ ਉਹ ਮੁੰਡਾ ਉੱਥੇ ਹੀ ਲਹੂ ਲੁਹਾਨ ਹੋ ਕੇ ਡਿੱਗ ਜਾਂਦਾ ਆ ਤੇ ਥੋੜੇ ਜਿਹੇ 2-3 ਮਿੰਟਾਂ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਹੈ, ਕਿਉਂਕਿ ਐਂਬੂਲੈਂਸ ਆਉਣ ਨੂੰ 2-3 ਮਿੰਟ ਲੱਗਦੇ ਆ। ਪਰ ਇਹ ਪੰਜਾਬ ਦਾ ਮੁੰਡਾ ਜਿਹੜਾ ਬਚਾਇਆ ਨਹੀਂ ਜਾ ਸਕਿਆ। ਫਿਲਹਾਲ ਤੁਹਾਨੂੰ ਮੈਂ ਪੂਰੀ ਵੀਡੀਓ ਦਿਖਾਉਣਾ ਕਿ ਕਿਵੇਂ ਝੜਪ ਹੁੰਦੀ ਆ, ਕਿਵੇਂ ਹਟਾਉਂਦਾ ਇਹ ਤੇ ਕਿਵੇਂ ਉਸ ਤੋਂ ਬਾਅਦ ਇਹਦੇ ਢਿੱਡ ਦੇ ਵਿੱਚ ਉਹ ਤੇਜ਼ਧਾਰ ਹਥਿਆਰ ਮਾਰ ਦਿੰਦਾ ਹੈ।